ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਸਿਹਤ ਵਿਭਾਗ ਦੇ ਵੱਲੋਂ ਜਿੱਥੇ ਲੋਕਾਂ ਨੂੰ ਡੇਂਗੂ ਤੋਂ ਬਚਾਉਣ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਸ਼ੁਰੂ ਕੀਤੀ ਗਈ ਵਿਆਪਕ ਲਹਿਰ ਦੇ ਬਾਵਜੂਦ ਵੀ ਅੱਜ ਜੋ ਕਿ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਡੇਂਗੂ ਦੇ ਕਾਰਨ ਇੱਕ ਅ, ਹੋਣਹਾਰ ਅ, ਮਾਪਿਆਂ ਦਾ ਨੌਜਵਾਨ ਪੁੱਤ ਪੱਚੀ ਸਾਲਾਂ ਦਾ, ਜਿਸ ਦੀ ਕਿ ਮੌਤ ਹੋ ਚੁੱਕੀ ਹੈ, ਜਿਸ ਕਰਕੇ ਇਲਾਕੇ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਲੋਕ ਅ, ਜੋ ਕਿ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਖੜੇ ਕਰ ਰਹੇ ਨੇ। ਇਸ ਬਾਬਤ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾ ਸੁਣਾਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਡੇਂਗੂ ਦਾ ਡੰਗ ਹੁਣ ਤਿੱਖਾ ਹੁੰਦਾ ਜਾ ਰਿਹਾ। ਹਾਲਾਤ ਇਹ ਬਣੇ ਹੋਏ ਨੇ ਕਿ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਸਰਕਾਰੀ ਅੰਕੜਿਆਂ ਦੇ ਮੁਤਾਬਕ ਬੇਸ਼ੱਕ ਜ਼ਿਲ੍ਹੇ ਦੇ ਅੰਦਰ ਅ, ਜੋ ਕਿ ਕਾਫੀ ਸਾਰੇ ਮਰੀਜ਼ਾਂ ਨੂੰ ਹੀ ਅ, ਡੇਂਗੂ ਤੋਂ ਪੀੜਿਤ ਹੋਣ ਦੀ ਪੁਸ਼ਟੀ ਕੀਤੀ ਗਈ ਹੈ। ਘੱਟੋ ਘੱਟ ਸੌ ਦੇ ਕਰੀਬ ਜੋ ਕਿ ਡੇਂਗੂ ਦੇ ਮਰੀਜ਼ਾਂ ਦੀ ਪੁਸ਼ਟੀ ਕੀਤੀ ਗਈ ਹੈ, ਪਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਦਾਖਲ ਮਰੀਜ਼ਾਂ ਦੀ ਗਿਣਤੀ ਦੇ ਅਨੁਸਾਰ ਅ, ਦੱਸਦੇ ਕਿ ਸੈਂਕੜੇ ਲੋਕ ਡੇਂਗੂ ਦੀ ਮਾਰ ਦੇ ਵਿੱਚ ਆ ਚੁੱਕੇ ਨੇ। ਤਾਂ ਇਸ ਬਾਬਤ ਪਿੰਡ ਦੇ ਲੋਕਾਂ ਦੇ, ਗੁਰਦਾਸਪੁਰ ਦੇ ਅ, ਲੋਕ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਸਾਡਾ ਵਾਰਡ ਨੰਬਰ ਸੋਲਾਂ ਆ, ਇਹ ਬਿਲਕੁਲ ਲਵਾਰਸ ਹੋਇਆ ਪਿਆ। ਇੱਥੇ ਕੋਈ ਪ੍ਰਸ਼ਾਸਨ, ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ, ਔਰ ਡੇਂਗੂ ਘਰ ਘਰ ਵੱਧਦਾ ਜਾ ਰਿਹਾ। ਤਕਰੀਬਨ ਪੰਜ ਤੋਂ ਛੇ ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ। ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ। ਜੇ ਕੋਈ ਸਪਰੇਅ ਵਾਲਾ ਆਉਂਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਹਦਾ ਆ। ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ। ਇਹ ਆਪਸ ਵਿੱਚ ਕਿਸੇ ਲੀਡਰਾਂ ਦੀ ਬਣਦੀ ਨਹੀਂ, ਇਹ ਗੱਲ ਕਲੀਅਰ ਆ, ਕਿਉਂਕਿ ਨਾ ਤੇ ਪਾੜਾ ਸਾਹਿਬ ਦੀ ਬਹਿਲ ਸਾਹਿਬ ਨਾਲ ਬਣਦੀ ਆ, ਨਾ ਬਹਿਲ ਸਾਹਿਬ ਦੀ ਪਾੜਾ ਸਾਹਿਬ ਨਾਲ, ਨਾ ਬੱਬੇ ਵਾਲੀ ਸਾਹਿਬ ਨਾਲ। ਇਹਨਾਂ ਦੀ ਆਪਸੀ ਜਿਹੜੀ ਲੜਾਈ ਆ, ਉਹਦੇ ਵਿੱਚ ਆ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ। ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਕਲ ਕਰੋ, ਸਮਝਦਾਰੀ ਵਰਤੋ। ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ, ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ। ਤੇ ਆ ਜਿਹੜਾ ਹੁਣ ਔਖਾ ਟਾਈਮ ਆ, ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ, ਚੱਲਣਾ ਚਾਹੀਦਾ। ਮੈਂ ਕਹਿੰਦਾ ਵੀ ਇਹ ਨੌਜਵਾਨ ਮੁੰਡੇ ਮਰ ਰਹੇ ਨੇ।
ਨੌਜਵਾਨ ਮੁੰਡੇ ਮਰਨ ਦੇ ਆ।
ਆ ਇੱਕ ਸਾਡੇ ਲਾਗੇ ਬਿਲਕੁਲ ਮਹਾਜਨ ਸਾਹਿਬ ਦੀ ਡੈਥ ਹੋਈ ਆ, ਇੱਕ ਪਰਸੋਂ ਮਰਿਆ, ਇੱਕ ਹੁਣ ਇਹਦੀ ਅ, ਅਰਥੀ ਤਿਆਰ ਹੋ ਰਹੀ ਆ।
ਪਰਸੋਂ ਪਰਸੋਂ ਮਰਿਆ ਇੱਕ, ਇੱਕ ਅੱਜ
ਔਰ ਬਹੁਤ ਹੀ ਸੂ- ਮਤਲਬ ਕਿ ਸਿਆਣੇ ਮੁੰਡੇ ਜਿਹੜੇ ਬਹੁਤ ਹੀ ਅਨਮੈਰਿਡ, ਉਹਨਾਂ ਦੀ ਡੈਥ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪਏ ਦੇ ਨੇ।
ਅਨਮਰਿਡ।
ਕੋਈ ਪ੍ਰਸ਼ਾਸਨ ਦਾ ਇਹਦੇ ਵੱਲ ਬਿਲਕੁਲ ਧਿਆਨ ਨਹੀਂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਵੱਲ ਧਿਆਨ ਦੇਣ, ਆਪਸੀ ਲੜਾਈਆਂ, ਆਪਸੀ ਫੁੱਟ ਛੱਡ ਕੇ ਤੇ ਉਹ ਇਸ ਪਾਸੇ ਨੂੰ ਧਿਆਨ ਦੇਣ।
ਇੰਨਾ ਡੇਂਗੂ ਫੈਲਿਆ ਹੋਇਆ, ਹਰ ਘਰ 'ਚ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜੇ। ਪ੍ਰਸ਼ਾਸਨ ਵੱਲੋਂ ਕੋਈ ਇਹਦੀ ਹੈ ਨਹੀਂ ਸੋਚ ਸਮਝ। ਜਿਹੜੇ ਘਰ ਕੋਈ ਡੇਂਗੂ ਉੱਥੋਂ ਹਸਪਤਾਲੋਂ ਆਉਂਦਾ ਸੁਨੇਹਾ, ਉਹਦੇ ਘਰੋਂ ਹੋ ਕੇ ਚਲੇ ਜਾਂਦੇ ਆ। ਕੋਈ ਗਲੀਆਂ ਨਾਲੀਆਂ 'ਚ ਕੋਈ ਸਪਰੇਅ ਨਹੀਂ ਹੈਗਾ। ਇਹਦੇ 'ਚ ਜੋ ਨੌਜਵਾਨਾਂ ਦੀ ਪਰਸੋਂ ਵੀ ਇੱਕ ਮੌਤ ਹੋਈ, ਹੁਣ ਇੱਕ ਅੱਜ ਦੀ ਵੀ ਚਲੀ ਆ ਇੱਥੇ, ਹੁਣੇ ਹੀ ਮੌਤ ਹੋਈ ਆ। ਉਹ ਵੀ ਵਿਚਾਰਾ ਅਜੇ ਪੱਚੀ ਛੱਬੀ ਸਾਲ ਦਾ ਸੀ ਮੁੰਡਾ ਜਿਹੜਾ ਜਿਹਦੀ ਮੌਤ ਹੋਈ ਆ। ਆ ਪਿੱਛੇ ਹੁਣ ਤੀਹ ਚਾਲੀ ਘੱਟ ਘੱਟ ਹੀ ਚਾਰ ਪੰਜ ਮੌ- ਮੌਤਾਂ ਜਿਹੜੀਆਂ ਅਨਮੈਰਿਡ ਬੱਚਿਆਂ ਦੀਆਂ ਹੋਈਆਂ। ਇਹਦੇ ਨਾਲੋਂ ਮਤਲਬ ਡਰ ਲੱਗ ਰਿਹਾ। ਸਾਰੇ ਘਰ ਸਹਿਮੇ ਪਏ ਆ ਇਸ ਵੇਲੇ। ਸਾਰੀ ਜਿਹੜੀ ਆ ਇੱਧਰ ਨ- ਗਲੀ ਸਾਰੀ, ਬੱਚੇ, ਜਨਾਨੀਆਂ, ਔਰਤਾਂ ਸਭ ਸਾਂਭੀਆਂ ਪਈਆਂ। ਇਹ ਬਿਮਾਰੀ ਤੋਂ ਮਤਲਬ ਬਚਣ ਵਾਸਤੇ ਕੋਈ ਮਰੀ ਹੈ ਨਹੀਂ, ਕੋਈ ਕੋਈ ਛਿੜਕਣ ਵਾਲਾ ਨਹੀਂ ਹੈ, ਕੋਈ ਕੁਛ ਵੀ ਨਹੀਂ ਹੈਗਾ। ਇਹਦੇ ਕਾਰਨ ਇਹ ਤੋਂ ਬਿਹਤਰ ਹੈ ਕਿ ਅੱਗੇ ਵਾਸਤੇ ਇਹੋ ਜਿਹੇ ਹਾਦਸੇ ਨਾ ਹੋਣ, ਇਹਨੂੰ ਰੋਕਥਾਮ ਕੀਤੀ ਜਾਵੇ।